ਮੰਮੀ, ਮੈਂ ਨਾ ਤੁਹਾਨੂੰ ਗੱਲ ਦੱਸਣੀ ਸੀ।
ਨਾ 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 ਮਨੀ, ਤੂੰ ਏਡਾ ਵੱਡਾ ਰਿਸਕ ਕਿੱਦਾਂ ਲੈ ਸਕਦਾ ਵਾ? ਗੁਰਮੀਤ ਆਪਣੀ ਮਾਂ ਨੂੰ ਗੱਲ ਦੱਸਣ ਲੱਗੀ ਸੀ ਤੇ ਓਨੇ ਚਿਰ ਨੂੰ ਚੁੱਪ ਵੱਟ ਗਈ ਆ, ਤੇ ਉਹ ਨਾ ਹੋਵੇ ਹੁਣ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦੇ, ਹੈ ਨਾ? ਤੇ ਜੇ ਇਹਨੇ ਸਾਰੀ ਗੱਲ ਦੱਸਤੀ ਤੇ ਇਹ ਤੇ ਮੇਰੇ ਤੋਂ ਦੂਰ ਹੋ ਜਾਊਗੀ। ਨਹੀਂ ਨਹੀਂ, ਇਹ ਨਹੀਂ ਹੋਣ ਦੇ ਸਕਦਾ ਮੈਂ।
ਗੁਰਮੀਤ ਪੁੱਤ, ਅੱਗੇ ਵੀ ਤੂੰ ਗੱਲ ਦੱਸਣ ਲੱਗੀ ਆ ਤੇ ਚੁੱਪ ਹੋ ਗਈ ਹਾਂ ਜਦੋਂ ਮਣੀ ਆਇਆ ਸੀ। ਦੱਸ ਨਾ ਮੈਨੂੰ ਕੀ ਗੱਲ ਹੋਈ ਪੁੱਤ।
ਗੱਲ ਮੰਮੀ ਪਤਾ ਕੀ ਆ?
ਲੈ, ਮੈਨੂੰ ਲੱਗਦਾ ਇਹਨਾਂ ਨੂੰ ਸੁੱਝ ਗਈ ਓ। ਇਹਨਾਂ ਨੇ ਕਮਰੇ 'ਚ ਆਉਂਦਿਆਂ ਹੀ ਮੇਰੀ ਗੱਲ ਸੁਣ ਲਈ ਆ, ਤਾਂ ਹੀ ਤੇ ਮੈਨੂੰ ਧਮਕੀ ਦੇਣ ਡਏ ਆ ਕਿ ਤੇਰੀ ਮਾਂ ਨੂੰ ਮਾਰ ਦੂੰਗਾ। ਇਹ ਤਾਂ ਹੈ ਵੀ ਦਿਮਾਗ ਦਾ ਸਾਈਕੋ ਆ। ਉਹ ਨਾ ਹੋਵੇ ਜੇ ਕੋਈ ਮੰਮੀ ਨਾਲ ਮੈਂ ਗੱਲ ਕਰ ਦਿੱਤੀ ਤੇ ਮੰਮੀ ਨੂੰ ਸੱਚੀ ਨਾ ਮਾਰ ਦੇ, ਤੇ ਲਾਂਭੇ ਵੀ ਨਹੀਂ ਕੋਈ ਗੱਲ ਕਰਨ ਜੋਗੀ।
ਗੁਰਮੀਤ, ਕਿੱਥੇ ਗਵਾਚ ਗਈ ਆ ਪੁੱਤ? ਅੱਗੇ ਵੀ ਤੂੰ ਗੱਲ ਦੱਸਣ ਲੱਗੀ ਤੇ ਚੁੱਪ ਹੋ ਗਈ ਆ, ਤੇ ਹੁਣ ਦੱਸ ਨਾ ਮੈਨੂੰ ਕੀ ਗੱਲ ਹੋਈ ਆ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ। ਜਿਹੜੀ ਗੱਲ ਕਰਨੀ ਹੁੰਦੀ ਆ ਉਹ ਕਰਦੀ ਨਹੀਂ ਆ, ਜਿਹੜੀ ਨਹੀਂ ਕਰਨੀ ਉਹ ਕਰੀ ਜਾਂਦੀ ਆ। ਤੁਹਾਨੂੰ ਵੀ ਪਤਾ ਹੈ ਘਰੇ ਕਿੰਨੀ ਪ੍ਰੋਬਲਮ ਆ, ਉਹ ਟੈਨਸ਼ਨ ਜਿਹੀ 'ਚ ਨਾ ਦਿਮਾਗ ਹੀ ਨਹੀਂ ਕੰਮ ਕਰਦਾ। ਪਤਾ ਨਹੀਂ ਕੀ ਆਖਣ ਲੱਗੀ ਹਾਂ, ਨਿਕਲ ਗਈ ਦਿਮਾਗ 'ਚੋਂ ਗੱਲ। ਹੁਣ ਨਹੀਂ ਮੈਨੂੰ ਪਤਾ ਲੱਗਣ ਡਿਆ ਵੀ ਮੈਂ ਕੀ ਗੱਲ ਕਰਨ ਲੱਗੀ ਹਾਂ।
ਹੁਣ ਮੈਂ ਮਾਂ ਦੀ ਧੀ ਦੀ ਆਵਾਜ਼ ਹੀ ਗੁੰਮ ਕਰਤੀ ਆ, ਹੁਣ ਨਹੀਂ ਕੁਛ ਕਹੂਗੀ।
ਮੰਮੀ, ਏਦਾਂ ਨਿੰਮੋ ਜਾਣੇ ਜੇ ਬੈਠੇ ਆ, ਰੋਟੀ ਖਾ ਲੈਣੀ ਸੀ, ਏਦਾਂ ਸਿਹਤ ਹੀ ਖਰਾਬ ਹੁੰਦੀ ਆ।
ਹਾਂ ਪੁੱਤ। ਕੋਈ ਨਹੀਂ ਪੁੱਤ, ਰੋਟੀ ਖਾ ਲੂੰਗੀ, ਰੋਟੀ ਖਾਣੀ ਪੈਣੀ ਆ, ਰੋਟੀ ਤੋਂ ਬਗੈਰ ਥੋੜ੍ਹੀ ਰਹਿਣਾ ਵਾ। ਜੇ ਮੈਂ ਰੋਟੀ ਤੋਂ ਬਗੈਰ ਭੁੱਖੀ ਰਹੀ ਤੇ ਮੈਂ ਤਾਂ ਬਿਮਾਰ ਹੋ ਜਾਊਂਗੀ, ਤੇ ਮੇਰੇ ਪੁੱਤ ਵੱਲ ਕਿੰਨੇ ਵੇਖਣਾ ਵਾ? ਮੈਂ ਉਹਦਾ ਵੀ ਤਾਂ ਧਿਆਨ ਰੱਖਣਾ ਹੀ ਆ।
ਤੁਹਾਡੀ ਗੱਲ ਮੰਮੀ ਬਿਲਕੁਲ ਸਹੀ ਆ, ਰੋਟੀ ਨਾਲ ਹੀ ਆਸਰਾ ਵਾ, ਜੇ ਰੋਟੀ ਬੰਦਾ ਛੱਡ ਕੇ ਬਹਿ ਜੇ ਤੇ ਫਿਰ ਸਿਹਤ ਹੀ ਖਰਾਬ ਹੁੰਦੀ ਆ।
ਨਹੀਂ, ਰੋਟੀ ਧੀਏ ਕਿਉਂ ਖਾ ਛੱਡਣੀ ਆ, ਰੋਟੀ ਖਾ ਕੇ ਗੁਜ਼ਾਰਾ ਹੋਣਾ। ਨਾਲੇ ਬਲਜੀਤ, ਤੇਰੇ ਨਾਲ ਕੋਈ ਕੀਤੀ ਗੱਲ ਗੁਰਮੀਤ ਨੇ? ਉਹਦੀ ਮਾਂ ਆਈ ਆ ਲੈਣ ਲੂਣ ਤੇ ਕਿੱਦਾਂ ਕਰਨੀ ਆ? ਦੱਸਿਆ ਕੁਛ?
ਮੰਮੀ ਡਈ ਤੇ ਹੈਗੀ ਸੀ ਗੱਲਾਂ ਕਰਨ, ਕਹਿਣ ਡਈ ਸੀ ਤੁਹਾਡੀ ਮਰਜ਼ੀ ਹੋਵੇ ਤੇ ਮੈਂ ਜਾਵਾਂ, ਨਹੀਂ ਤੇ ਮੈਂ ਨਹੀਂ ਜਾਂਦੀ। ਮੈਂ ਤੇ ਕਿਹਾ, ਮੈਂ ਕਿਹਾ ਚੱਲ ਜਿਹੜਾ ਤੇਰਾ ਵੀਰ ਪਿਆ ਉਹ ਤੇ ਪਿਆ ਹੀ ਆ, ਕੋਈ ਗੱਲ ਨੀ, ਇਲਾਜ ਤੇ ਹੋਣ ਹੀ ਡਿਆ, ਜਿਹੜਾ ਵਿਹਾਰ ਬਣਦਾ ਨਾ ਉਹ ਤੂੰ ਕਰ, ਜਾਣਾ ਤੈਨੂੰ ਪੈਣਾ ਵਾ, ਮੰਮੀ ਤੇਰੀ ਆਈ ਆ, ਚੰਗੇ ਥੋੜ੍ਹੀ ਲੱਗੀਦਾ ਵਾ ਇਕੱਲੇ ਘਲਾਉਂਦਿਆਂ।
ਨਹੀਂ ਬਲਜੀਤ, ਉਹ ਉੱਦਾਂ ਹੀ ਨਖਰੇ ਕਰਦੀ ਆ, ਉਹ ਤਾਂ ਗੁੰਗਲੂਆਂ ਦਾ ਮਿੱਟੀ ਝਾੜਦੀ ਆ। ਬਾਕੀ ਉਹ ਸਲਾਹ ਦੇ ਨਾਲ ਹੀ ਆਈ, ਮਾਂ ਨੂੰ ਫੋਨ ਕੀਤਾ ਹੋਣਾ ਵਾ ਵੀ ਆ ਜਾ ਮੈਨੂੰ ਲੈਣ ਤੋਂ ਆ ਗਈ। ਉਹ ਰਘਬੀਰ ਦਾ ਪਤਾ ਲੈਣ ਨਹੀਂ ਆਈ, ਉਹ ਇਹਨੂੰ ਹੀ ਲੈਣ ਆਈ ਆ। ਉਹ ਸਭ ਚਲਿੱਤਰ ਹੀ ਇਹਨਾਂ ਦੇ, ਸ਼ੋਸ਼ਣਬਾਜ਼ੀਆਂ ਕਰਦੀਆਂ ਇਹ। ਮੈਨੂੰ ਪਤਾ ਇਹਨੇ ਜਾਣਾ ਹੀ ਜਾਣਾ ਵਾ। ਇਹ ਵੇਖ ਲਾ ਹੁਣ ਫੇਰ ਤੂੰ ਕਹਿੰਦੀ ਮੰਮੀ ਤੇਰੇ 'ਚ ਕਸੂਰ ਵਾ, ਤੂੰ ਨਹੀਂ ਚੰਗੀ, ਤੂੰ ਇਹਨੂੰ ਇੱਦਾਂ ਕਹਿੰਦੀ ਇੱਦਾਂ ਕਹਿੰਦੀ। ਇਹਨੇ ਮੈਨੂੰ ਇੱਕ ਵਾਰੀ ਨਹੀਂ ਜ਼ਰੂਰੀ ਸਮਝਿਆ ਵੀ ਮੈਂ ਮਾਂ ਨੂੰ ਪੁੱਛਾਂ, ਮਾਂ ਬੈਠੀ ਆ, ਤੇਰੇ ਨਾਲ ਗੱਲਬਾਤ ਕਰ ਲਈ ਆ, ਮੇਰੇ ਨਾਲ ਤਾਂ ਕੋਈ ਨਹੀਂ ਨਾ ਕੀਤੀ।
ਚੱਲ ਮੰਮੀ ਇੰਨਾ ਵੀ ਗੁੱਸਾ ਨਾ ਕਰਿਆ ਕਰੋ, ਉਹ ਕਿਹੜੀ ਤੁਰ ਪਈ ਆ, ਜਾਣ ਲੱਗਿਆ ਪੁੱਛ ਕੇ ਹੀ ਜਾਊਗੀ। ਮੇਰੇ ਨਾਲ ਤੇ ਉਹਨੇ ਤਾਂ ਗੱਲ ਕੀਤੀ ਸੀ, ਚਲੋ ਰਘਬੀਰ ਬਿਮਾਰ ਪਿਆ ਵਾ, ਵੀ ਦੀਦੀ ਨੂੰ ਕਿੱਦਾਂ ਦਾ ਲੱਗੂਗਾ, ਮੈਂ ਜਾਵਾਂ ਕਿ ਨਾ ਜਾਵਾਂ, ਵੀ ਲਾਗੇ ਆਵਾਜਾਈ ਵੀ ਤੇ ਮੁੜ ਕੇ ਹੈ ਹੀ ਆ, ਹੁਣ ਰੋਟੀ ਪਾਣੀ ਵੀ ਬਣਾਉਣਾ ਪੈਂਦਾ ਵਾ, ਵੀ ਲਾਗੇ ਮੁੜ ਕੇ ਕੋਈ ਹੈ ਜਾਂ ਨਹੀਂ ਹੈਗਾ। ਪਤਾ ਹੀ ਆ ਮੰਮੀ ਤੁਹਾਨੂੰ, ਤੁਸੀਂ ਤੇ ਰਘਬੀਰ ਦੇ ਲਾਗੇ ਬੈਠੇ ਰਹਿੰਦੇ ਆ, ਜਦੋਂ ਕੋਈ ਆਇਆ ਹੁੰਦਾ ਤੇ ਅਸੀਂ ਦੋਵੇਂ ਜਣੀ ਚੌਂਕਾ ਸਾਂਭਦੀਆਂ ਵਾ, ਤਾਂ ਮੈਨੂੰ ਪੁੱਛਣ ਡਈ। ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਜਾਣ ਲੱਗਿਆ ਤੁਹਾਨੂੰ ਪੁੱਛ ਕੇ ਜਾਊਗੀ।
ਨਹੀਂ ਬਲਜੀਤ, ਕੀ ਪੁੱਛਣਾ ਵਾ, ਅੰਦਰ ਵੇਖ ਤਿਆਰ ਹੋਣ ਡੀਆਂ, ਗੱਲਾਂ ਬਾਤਾਂ ਮਾਰਨ ਡੀਆਂ ਵਾ। ਉਹਨੇ ਉਦੋਂ ਦਾ ਪੁੱਛਿਆ, ਉਹਨੇ ਜਾਣ ਲੱਗਿਆ ਮੈਨੂੰ ਛਾਪਿਆ ਤੋਂ ਉਹਦੀ ਧੂਣਾ ਵਾ, ਉੱਦਾਂ ਨਹੀਂ ਮੈਨੂੰ ਉਹਨੇ ਕਹਿਣਾ ਹੈਗਾ। ਉਹ ਨਹੀਂ ਮੈਨੂੰ ਜ਼ਰੂਰੀ ਸਮਝਦੀ ਵੀ ਮੈਂ ਪੁੱਛਾਂ ਜਾਂ ਕਿੱਦਾਂ ਕਿੱਦਾਂ ਨਹੀਂ। ਬਲਜੀਤ, ਇਹਦੀ ਮਾਂ ਦੀ ਅਕਲ ਵੀ ਉੱਦਾਂ ਹੀ ਬਾਹਾਂ ਲਮਕਾਉਂਦੀ ਆ ਗਈ ਉਹ। ਵੇਖ ਲਾ ਕੋਈ ਫਲ ਨਹੀਂ ਫਰੂਟ ਨਹੀਂ ਲਿਆਈ, ਇਹਨੂੰ ਇੰਨਾ ਨਹੀਂ ਪਤਾ ਵੀ ਕੁੜਮਾਂ ਜੰਮਾ ਦੇ ਕਿੱਦਾਂ ਜਾਈਦਾ, ਕੋਈ ਭਾਜੀ ਨਹੀਂ ਜਾਜੀ ਨਹੀਂ ਹੈਂ। ਤੇ ਵੇਖ ਨਾਲੇ ਵੇਖ ਤੂੰ ਇਹਦਾ ਚੱਜ ਚਾਰ ਭੈਣ ਭਰਾ ਲੈ ਕੇ ਆਉਂਦੀ, ਏਦਾਂ ਚੰਗੇ ਲੱਗੀਦਾ? ਵਿਆਹ ਵੀ ਇਹਨਾਂ ਨੇ ਐਂ ਹੀ ਕਰ ਦਿੱਤਾ ਹੈਂ, ਨਾ ਇਹਨਾਂ ਨੂੰ ਹਿੰਗ ਲੱਗੀ ਨਾ ਫੜਕੜੀ। ਹੁਣ ਹੀ ਚਾਰ ਸਰੀਰ ਲੈ ਕੇ ਜਾਂਦੀ, ਅਗਲੇ ਨੂੰ ਪਤਾ ਹੁੰਦਾ, ਸਾਡੇ ਵੀ ਸ਼ਰੀਕੇ 'ਚ ਪਤਾ ਹੁੰਦਾ ਵੀ ਚਾਰ ਜਣੇ ਲੈ ਕੇ ਆਈ।
ਮੰਮੀ ਰਘਬੀਰ ਨੂੰ ਸੱਟ ਲੱਗੀ ਹੈ ਨਾ, ਤਾਂ ਇਹਨੂੰ ਚਾਰ ਭੈਣ ਭਰਾ ਲੈ ਕੇ ਆਏ, ਨਹੀਂ ਤੇ ਉਹਨਾਂ ਲੈ ਕੇ ਆਉਣੇ ਸੀ।
ਨਹੀਂ ਨਹੀਂ, ਰਘਬੀਰ ਦਾ ਤਾਂ ਬਹਾਨਾ ਵਾ, ਰਘਬੀਰ ਦਾ ਪਤਾ ਲੈਣ ਨਹੀਂ ਆਈ ਉਹ, ਮੈਨੂੰ ਪਤਾ ਵਾ, ਲੈਣ ਉਹ ਇਹਨੂੰ ਹੀ ਆਈ ਆ, ਗੁਰਮੀਤ ਨੂੰ ਹੀ। ਉਹ ਅੰਦਰੇ ਪੱਕਦੀਆਂ ਪਕਾ ਗਈਆਂ। ਤੂੰ ਆਂਦੀ ਨਾ ਮੈਨੂੰ ਪੁੱਛਦੀ ਆ, ਉੱਤੋਂ ਉੱਤੋਂ ਪੁੱਛਦੀ ਆ, ਜਿਹੜੀ ਮੇਨ ਗੱਲ ਉਹ ਤਾਂ ਤੈਨੂੰ ਦੱਸਦੀ ਨੀ ਗੀ। ਉਹ ਤਾਂ ਬੜੀ ਚਲਾਕ ਵਾ, ਉਹ ਜਿਹੀ ਮਾਂ ਮੀਸਣੀ ਤੇ ਉਹ ਜਿਹੀ ਧੀ ਮੀਸਣੀ।
ਮੰਮੀ ਛੱਡੋ ਆ ਨਿੱਕੀਆਂ ਨਿੱਕੀਆਂ ਗੱਲਾਂ, ਕੀ ਚੁਗਲੀਆਂ ਕਰ ਕਰਕੇ ਭਾਰ ਚੜਾਉਣਾ ਵਾ। ਨਾਲੇ ਉਹਦਾ ਕਿਹੜਾ ਸਿਰ ਤੇ ਪਿਓ ਵਾ, ਮਾਂ ਹੀ ਆ ਇਕੱਲੀ, ਤੇ ਜੇ ਭਰਾ ਕਮਾਉਂਦਾ ਵੀ ਆ ਤੇ ਸਭ ਕੁਝ ਭਰਜਾਈ ਦੇ ਹੱਥ ਦੇ ਵਿੱਚ ਵਾ।
ਫੇਰ ਕੀ ਹੋ ਗਿਆ ਜੇ ਮਾਂ ਉਤਰਾ ਆ ਗਈ ਆ ਤੇ ਕੋਈ ਨਹੀਂ ਲੈ ਕੇ ਚੱਲ ਜੂਗੀ। ਹੁਣ ਮੇਰੇ ਤੇ ਤੇ ਮੁਸੀਬਤ ਪਈ ਪਈ ਆ, ਮੈਂ ਤੇ ਘਰ ਰਹਿਣਾ ਰਹਿਣਾ, ਉਹਦੇ ਹੁਣ 4 ਦਿਨ ਸ਼ੌਂਕ ਦੇ ਆ, ਉਹਨੂੰ ਕਰ ਲੈਣ ਦੋ ਪੂਰੇ। ਕਦੋਂ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ?
ਵੇਖ ਬਲਜੀਤ, ਤੂੰ ਕਹਿੰਦੀ ਨਾ ਮੈਨੂੰ ਪੁੱਛਿਆ, ਵੇਖ ਪੁੱਤ ਮੇਰਾ ਮੰਜੀ ਤੇ ਪਿਆ ਤੇ ਵੇਖ ਇਹਨੂੰ ਇਹ ਨਹੀਂ ਹੈਗਾ ਵੀ ਮੇਰਾ ਉਹ ਤਾਂ ਓਦਾਂ ਹੀ ਜਾਣ ਕੇ ਉਹਨੇ ਕਹਿ ਤਾ ਵਾ ਵੀ ਮੈਂ ਚੱਲ ਦੀਦੀ ਤੈਨੂੰ ਪੁੱਛਦੀ ਜਾਂ ਕਹਿੰਦੀ ਆ ਤੇ ਤੂੰ ਜਾਂਦੀ ਆ, ਨਹੀਂ ਤੇ ਮੈਂ ਨਹੀਂ ਜਾਂਦੀ। ਉਹ ਤਾਂ ਉਹਦਾ ਟੁੱਚਰ ਸੀਗਾ, ਉਹਨੇ ਜਾਣਾ ਹੀ ਜਾਣਾ ਵਾ। ਇਹ ਗੱਲ ਨਾ ਤੂੰ ਕਹਿ ਵੀ ਚਾਹੇ ਉਹ ਤੇਰੇ ਕਰਕੇ ਤੈਨੂੰ ਪੁੱਛੇ ਤੋਂ ਬਗੈਰ ਤੁਰਦੀ ਨੀ ਗੀ, ਉਹ ਆ ਚਲਾਕ, ਤਾਂ ਨੀ ਤੈਨੂੰ ਇੱਕ ਗੱਲ ਵੀ ਉਹਨੇ ਪੁੱਛ ਲਿਆ।
ਚੱਲ ਮੰਮੀ, ਜੇ ਚਲਾਕ ਵੀ ਹੋਊਗੀ ਤੇ ਮੈਂ ਮੰਨਦੀ ਆ, ਪਰ ਉਹ ਥਾਂ ਤੇ ਸਾਰੇ ਰੱਖ ਲੈਂਦੀ ਆ ਨਾ। ਇੱਕ ਤਾਂ ਬੰਦਾ ਉਦਾਂ ਦਾ ਚਲਾਕ ਹੁੰਦਾ ਜਿਹਨੂੰ ਥਾਂ ਵੀ ਨਹੀਂ ਰੱਖਣੇ ਆਉਂਦੇ, ਉਹ ਬਾਹ ਨੂੰ ਮਾਰਦੇ ਆ ਤਲਵਾਰਾਂ। ਤੇ ਮੈਂ ਕਹਿੰਦੀ ਆ ਪੁੱਛ ਤੇ ਲਿਆ ਹੀ ਆ ਨਾ ਮੈਨੂੰ, ਮੇਰੇ ਦਿਲ ਨੂੰ ਤਾਂ ਦਿਲਾਸਾ ਹੋ ਹੀ ਗਿਆ, ਚੱਲ ਮੈਨੂੰ ਪੁੱਛ ਲਿਆ ਵਾ। ਜਿੱਦਾਂ ਮੇਰਾ ਆਦਮੀ ਪਿਆ ਵਾ, ਜੇ ਮੈਨੂੰ ਨਾ ਪੁੱਛਦੀ ਤੇ ਮੇਰੇ ਮਨ 'ਚ ਵੀ ਗੁੱਸਾ ਰਹਿਣਾ ਸੀ।
ਵੇਖ ਬਲਜੀਤ, ਉਹ ਆਪਣੀਆਂ ਮਰਜ਼ੀਆਂ ਕਰਦੀ ਆ, ਪਰ ਫੇਰ ਤੂੰ ਸਾਈਡਾਂ ਉਹਦੀਆਂ ਲੈਨੀ।
ਮੰਮੀ, ਕਿੰਨਾ ਵਾਰੀ ਕਿਹਾ ਤੁਹਾਨੂੰ ਚੁੱਪ ਕਰ ਜਾਓ, ਚੁੱਪ ਕਰ ਜਾਓ, ਪਰ ਤੁਸੀਂ ਵੀ ਨਹੀਂ ਹਟਦੇ। ਆ ਗੁਰਮੀਤ ਲਾਗੋਂ ਦੀ ਲੰਘੀ ਆ, ਉਹਨੇ ਸਾਰੀਆਂ ਗੱਲਾਂ ਸੁਣ ਲਈਆਂ ਹੋਣੀਆਂ ਸਾਡੀਆਂ।
ਤੇ ਮੈਨੂੰ ਡਰ ਨਹੀਂ ਭਰਿਆ ਗੁਰਮੀਤ ਦਾ।
ਡਰ ਤੇ ਨਹੀਂ ਪਿਆ, ਉਹਨੇ ਤੇ ਘਰੇ ਰਹਿਣਾ। ਜਿਹੜੀ ਉਹਦੀ ਮਾਂ ਹੀ ਆ, ਉਹਨੇ ਸਾਰੀਆਂ ਗੱਲਾਂ ਆਪਣੀ ਮੰਮੀ ਨੂੰ ਜਾ ਕੇ ਦੱਸ ਦੇਣੀਆਂ, ਫਿਰ ਚੰਗੇ ਥੋੜੇ ਲੱਗੀਦਾ ਵਾ।
ਤੇ ਮੰਮੀ ਮੇਰੇ ਤੇ ਜੱਜ ਲੱਗੀ ਆ, ਉਹ ਧੀ ਦੀ ਮਾਂ ਵਾ, ਧੀਆਂ ਦੇ ਮਾਵਾਂ ਦੇ ਸਦਾ ਹੀ ਸਿਰ ਨੀਵੇਂ ਹੁੰਦੇ ਆ। ਕੋਈ ਗੱਲ ਨਹੀਂ ਡਰਨ ਦੀ ਏਡੀ, ਨਾ ਮੈਂ ਡਰਦੀ ਇਹਦੇ ਕੋਲ।
ਹਾਏ ਵੇ ਰੱਬਾ, ਆਹ ਤੇ ਮੈਂ ਸੋਚਿਆ ਹੀ ਨਹੀਂ ਜੋ ਕੁਛ ਮੰਮੀ ਸੋਚ ਕੇ ਬੈਠੀ ਆ। ਮੈਂ ਤੇ ਆਖਿਆ ਸੀ ਕਿ ਮੈਂ ਮੰਮੀ ਨੂੰ ਸਾਰੀਆਂ ਗੱਲਾਂ ਦੱਸੂੰਗੀ ਜਾ ਕੇ ਉੱਥੇ, ਪਰ ਮੈਨੂੰ ਤੇ ਮਨੀ ਨੇ ਡਰਾਇਆ ਹੀ ਏਦਾਂ, ਮੇਰਾ ਤੇ ਮੂੰਹ ਹੀ ਬੰਦ ਕਰ ਦਿੱਤਾ ਵਾ। ਜੇ ਮੈਂ ਕੋਈ ਗੱਲ ਦੱਸਦੀ ਵੀ ਆ ਤੇ ਇਹ ਤੇ ਹੈ ਹੀ ਏਦਾਂ ਦਾ ਵਾ, ਸਾਈਕੋ ਦਿਮਾਗ ਦਾ ਬੰਦਾ ਵਾ, ਮੇਰੀ ਮਾਂ ਨੂੰ ਕੁਝ ਕਰ ਦੇ ਤੇ ਇਹਦਾ ਬਾਬਾ ਸੱਚ ਹੀ ਆ, ਇਹਦਾ ਡਰਾਵਾ ਨਹੀਂਗਾ। ਮੰਮੀ ਤੇ ਮੈਨੂੰ ਅੱਗੇ ਹੀ ਨਹੀਂ ਚੰਗਾ ਚਾਹੁੰਦੇ, ਤੇ ਜੇ ਮੈਂ ਚਲੇਗੀ ਤੇ ਮੰਮੀ ਨੇ ਤੇ ਹੋਰ ਮੇਰੇ ਨਾਲ ਪਰੇਸ਼ਾਨ ਹੋ ਜਾਣਾ ਵਾ। ਨਾਲੇ ਨਾ ਭਾਜੀ ਨੂੰ ਵੇਖ ਕੇ ਤੇ ਮੰਮੀ ਅੱਗੇ ਕਿੰਨੇ ਦੁਖੀ ਨੇ, ਤੇ ਜੇ ਮੈਂ ਚਲ ਗਈ, ਮੇਰੇ ਜਾਣ ਕਰਕੇ ਮੰਮੀ ਹੋਰ ਦੁਖੀ ਹੋਏ ਤੇ ਮੇਰੇ ਜਾਣ ਦਾ ਕੀ ਫਾਇਦਾ ਵਾ? ਮੈਂ ਇੱਦਾਂ ਕਰਦੀ ਹਾਂ, ਮੰਮੀ ਨੂੰ ਮਨਾ ਹੀ ਕਰ ਦਿੰਦੀ ਹਾਂ, ਮੈਂ ਜਾਣਾ ਰਹਿਣ ਹੀ ਦਿੰਦੀ ਹਾਂ।
ਗੁਰਮੀਤ, ਲੈ ਆ ਰੋਟੀ।
ਹਾਂਜੀ ਹਾਂਜੀ, ਬਸ ਰੋਟੀ ਪਾਉਣ ਡਈ ਸੀ ਮੈਂ।
ਇੰਨਾ ਟਾਈਮ?
ਲੈ ਮਨਾ, ਪੈ ਗਈ ਉਹ ਮੁਸੀਬਤ। ਪਤਾ ਨਹੀਂ ਹੁਣ ਕਿਹੜਾ ਜ਼ਹਿਰ ਹੀ ਇਹਨਾਂ ਦੇ ਢਿੱਡ 'ਚ ਜਿਹੜਾ ਉਗਲ ਦੇਣਾ ਹੀ।
ਦੱਸੋ।
ਹਾਂਜੀ, ਕੀ ਗੱਲ?
ਬਹਿ ਇੱਥੇ, ਇੱਥੇ ਬਹਿ। ਰੋਟੀ ਨਹੀਂ ਖਾਣੀ?
ਮੈਂ ਰੋਟੀ ਖਾ ਲਈ ਸੀ ਮੰਮੀ ਦੇ ਨਾਲ ਉੱਥੇ, ਤੁਸੀਂ ਖਾਓ।
ਮੈਂ ਇਕੱਲਾ ਖਾਵਾਂ ਰੋਟੀ?
ਤੇ ਮੈਂ ਨਾ ਮੰਮੀ ਆਏ ਸੀ, ਉਹਨਾਂ ਨੂੰ ਫੜਾਈ ਸੀ ਰੋਟੀ, ਉਹਨਾਂ ਨੂੰ ਫੜਾ ਕੇ ਫਿਰ ਬਾਅਦ ਚ ਮੈਂ ਵੀ ਖਾ ਲਈ ਸੀ।
ਕੀ ਗੱਲ ਆ, ਮੇਰੇ ਤੋਂ ਨਾਰਾਜ਼ ਆ ਤੂੰ?
ਨਹੀਂ ਨਹੀਂ, ਮੈਂ ਨਾਰਾਜ਼ ਨਹੀਂ ਗੀ।
ਕੀ ਗੱਲ ਆ, ਡਰ ਗਈ ਆ? ਅੱਗੇ ਮੈਂ ਤੈਨੂੰ ਕੁਝ ਕਹਿਤਾ ਵਾ ਤੇ? ਕਮਲੀਏ, ਮੈਂ ਤੇਰੇ ਭਲੇ ਵਾਸਤੇ ਕਹਿਣਾ ਜੋ ਵੀ ਕੁਝ ਕਹਿਣਾ ਵਾ, ਠੀਕ ਹੈ ਨਾ? ਨਾਲੇ ਅੱਜ ਮੇਰੇ ਨਾਲ ਬਹਿ ਕੇ ਰੋਟੀ ਖਾ ਲਾ, ਕੱਲ ਨੂੰ ਤੂੰ ਚੱਲ ਜਾਣਾ ਵਾ ਤੇ ਕੱਲ ਮੈਂ ਵੀ ਇਕੱਲਿਆਂ ਖਾਣੀ ਆ, ਤੂੰ ਵੀ ਇਕੱਲਿਆਂ ਖਾਣੀ ਰੋਟੀ, ਫੇਰ ਆਪਾਂ ਕਿੱਥੇ ਨਾਲ ਬਹਿ ਕੇ ਰੋਟੀ ਖਾ ਪਾਉਣੀ ਆ?
ਨਹੀਂ ਨਹੀਂ, ਮੈਂ ਇੱਥੇ ਹੀ ਆ, ਮੈਂ ਨਹੀਂ ਜਾਣਾ ਕਿਤੇ ਵੀ।
ਕੀ ਗੱਲ, ਕਿਉਂ ਨਹੀਂ ਜਾਣਾ? ਡਰ ਗਈ ਆ ਮੇਰੇ ਤੋਂ? ਜੋ ਮੈਂ ਤੈਨੂੰ ਗੱਲਾਂ ਕਹੀਆਂ ਨਾ, ਤੇਰੇ ਭਲੇ ਵਾਸਤੇ ਕਹੀਆਂ ਵਾ, ਫਾਲਤੂ ਗੱਲਾਂ ਨਹੀਂ ਤੈਨੂੰ ਕੋਈ ਕਹੀਆਂ। ਤੂੰ ਕੀ ਸੋਚਦੀ ਆ ਕਿ ਮੈਂ ਤੇਰੀ ਮਾਂ ਨੂੰ ਮਾਰ ਨਾ ਦਵਾਂ, ਇਹ ਕਰਕੇ ਡਰ ਗਈ ਹੁਣ?
ਨਹੀਂ ਨਹੀਂ ਮਨੀ, ਏਦਾਂ ਦਾ ਕੁਛ ਨਾ ਕਰਿਓ। ਕੀ ਕੀ ਹੋ ਗਿਆ ਤੁਹਾਨੂੰ? ਮੈਂ ਕੋਈ ਗੱਲ ਨਹੀਂ ਮੰਮੀ ਨਾਲ ਕੀਤੀ ਤੇ ਨਾ ਮੈਂ ਕੋਈ ਮੰਮੀ ਨੂੰ ਗੱਲ ਦੱਸੀ ਆ।
ਮੈਂ ਤੈਨੂੰ ਕੁਝ ਨਹੀਂ ਕਹਿਣ ਦਿਆ, ਮੈਂ ਤੈਨੂੰ ਸਿਰਫ ਦੱਸਣ ਹੀ ਦਿਆ ਵਾਂ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਦਿਮਾਗ 'ਚ ਬਿਠਾ ਕੇ ਗੱਲ ਇੱਕ। ਨਾ ਕੋਈ ਗੱਲ ਦੱਸਣੀ ਆ ਤੇ ਨਾ ਦੱਸਣ ਬਾਰੇ ਕੁਝ ਸੋਚਣਾ ਵਾ, ਠੀਕ ਹੈ ਨਾ? ਨਾ ਦਿਲ 'ਚ ਇਸ ਬਾਰੇ ਕੋਈ ਖਿਆਲ ਹੀ ਹੋਣਾ ਚਾਹੀਦਾ ਵਾ।
ਨਹੀਂ ਨਹੀਂ, ਮੈਂ ਕੁਛ ਨਹੀਂ ਦੱਸਿਆ ਤੇ ਨਾ ਮੈਂ ਦੱਸੂਗੀ।
ਉਹ ਕਮਲੀਏ, ਕਾਹਤੋਂ ਡਰਦੀ ਆ ਤੂੰ? ਜੇ ਮੇਰੀ ਗੱਲ ਹਮੇਸ਼ਾ ਇਦਾਂ ਹੀ ਮੰਨਦੀ ਰਹੇਗੀ ਨਾ, ਮੇਰਾ ਦਿਮਾਗ ਖਰਾਬ ਨਹੀਂ ਹੈਗਾ, ਤੇਰੀ ਮਾਂ ਨੂੰ ਮਾਰੂੰਗਾ ਜਾ ਕੇ ਮੈਂ। ਹੈਂ, ਪਸੀਨਾ ਕਾਹਤੋਂ ਆਉਂਦਾ ਤੇਰੇ ਮੱਥੇ ਤੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਤੁਸੀਂ ਜਿੱਦਾਂ ਕਿਹਾ ਵਾ ਮੈਂ ਉਦਾਂ ਹੀ ਤੁਹਾਡੀ ਗੱਲ ਮੰਨਦੀ ਹਾਂ।
ਬਿਲਕੁਲ ਸਹੀ ਗੱਲ ਵਾ, ਇਦਾਂ ਹੀ ਮੇਰੀ ਗੱਲ ਮੰਨਣੀ। ਨਾਲੇ ਤੇਰੀ ਜਾਨ ਤੇਰੀ ਮਾਂ 'ਚ ਤੇ ਮੇਰੀ ਜਾਨ ਤੇਰੇ 'ਚ ਆਈ ਸਮਝ ਨਾ? ਆ ਜਾ ਬਹਿ, ਮੈਂ ਰੋਟੀ ਤੂੰ ਖਾ ਤੇ ਨਾਲੇ ਮੈਂ ਖਾਵਾਂ।
ਉਹ ਤੇ ਕੋਈ ਗੱਲ ਨਹੀਂ ਆ, ਤੁਸੀਂ ਰੋਟੀ ਖਾ ਲੈਂਦੇ ਨਾ, ਮੈਂ ਰੋਟੀ ਖਾ ਲਈ ਤੇ ਫਿਰ ਕਿੱਦਾਂ ਖਾਊਂਗੀ ਮੈਂ?
ਕੋਈ ਗੱਲ ਨਹੀਂ, ਆ ਲੈ ਇੱਕ ਬੁਰਕੀ ਮੂੰਹ 'ਚ ਪਾ, ਕੋਈ ਗੱਲ ਨਹੀਂ, ਮੈਂ ਵੀ ਫਿਰ ਖਾ ਲਵਾਂ ਨਾਲ।
ਮਣਾ ਮੈਂ ਵੀ ਲੰਮੀ ਪੈ ਹੀ ਗਈ ਆ, ਕਿੰਨਾ ਹੀ ਟਾਈਮ ਹੋ ਗਿਆ ਵਾ। ਵੇਖਾਂ ਉੱਠ ਕੇ ਗੁਰਮੀਤ ਨੂੰ ਆਖਾਂ ਤਿਆਰ ਹੋ ਚੱਲੀਏ, ਬਹੁਤ ਕੁ ਵੇਲਾ ਹੁੰਦਾ ਜਾਣ ਡਿਆ। ਚੱਲ ਚੰਗਾ, ਮੈਂ ਤੇ ਤੇਰੇ ਵੱਲ ਚੱਲੀ ਪੁੱਤ, ਕਿੰਨਾ ਕੁ ਵੇਲਾ ਹੋ ਗਿਆ, ਚੱਲੀਏ ਆਪਾਂ ਵੇਲੇ ਨਾ, ਕਿੰਨਾ ਟਾਈਮ ਹੋ ਗਿਆ ਵਾ।
ਮੰਮੀ ਜੀ ਕਿੱਧਰ ਨੂੰ ਉੱਠ ਕੇ ਤੁਰ ਪਏ? ਤੁਹਾਨੂੰ ਮੈਂ ਗੱਲ ਦੱਸਾਂ ਇੱਕ?
ਗੱਲ ਤੂੰ ਪੁੱਤ ਬਾਅਦ ਚ ਦੱਸੀ ਮੈਨੂੰ, ਛੇਤੀ ਕਰ ਲੀੜੇ ਪਾ ਲਾ ਜਿਹੜੇ ਪਾਉਣੇ ਦੋ ਚਾਰ ਸੂਟ। ਪੁੱਤ 4 ਵਜੇ ਵਾਲੀ ਬੱਸ ਲੰਘ ਜਾਣੀ, ਵੇਲੇ ਨਾਲ ਘਰ ਪਹੁੰਚ ਗਏ।
ਮੰਮੀ ਵੇਲੇ ਨਾਲ ਘਰ ਤੇ ਪਹੁੰਚ ਜਾਂਗੇ, ਕੋਈ ਗੱਲ ਨਹੀਂ, ਪਰ ਤੁਸੀਂ ਮੇਰੀ ਗੱਲ ਦਾ ਗੁੱਸਾ ਤਾਂ ਨਾ ਕਰੋਗੇ?
ਨਾ ਨਾ, ਮੈਂ ਗੁੱਸਾ ਪੁੱਤ ਕਿਉਂ ਕਰੂੰ ਤੇਰੀ ਗੱਲ ਦਾ, ਨਾਲੇ ਧੀਆਂ ਦਾ ਗੁੱਸਾ ਕੌਣ ਕਰਦਾ।
ਠੀਕ ਆ ਮੰਮੀ, ਜੇ ਤੁਸੀਂ ਗੁੱਸਾ ਨਹੀਂ ਕਰਦੇ ਤੇ। ਪਤਾ ਕੀ ਆ, ਦੀਦੀ ਵੀ ਵਿਚਾਰੀ ਇਕੱਲੀ ਆ, ਭਾਜੀ ਠੀਕ ਨਹੀਂ ਗੇ ਤੇ ਉਹਨੇ ਭਾਜੀ ਕੋਲ ਵੀ ਬਹਿਣਾ ਹੁੰਦਾ ਵਾ, ਚੌਂਕੇ ਦਾ ਵੀ ਕਰਨਾ ਹੁੰਦਾ। ਜੇ ਮੈਂ ਚਲ ਗਈ ਇਹ ਸਾਰਾ ਹੀ ਜਿਹੜਾ ਵਜਨ ਕੰਮ ਧੰਦੇ ਦਾ ਫਿਰ ਦੀਦੀ ਤੇ ਪਊਗਾ ਤੇ ਭਾਜੀ ਕੋਲ ਕਿੱਦਾਂ ਬਹਿਣਗੇ? ਭਾਜੀ ਦੀ ਟੈਨਸ਼ਨ ਲੈ ਲੈ ਕੇ ਨਾ ਮੰਮੀ ਵੀ ਠੀਕ ਨਹੀਂ ਗੇ, ਉਹ ਵੀ ਪਰੇਸ਼ਾਨ ਰਹਿੰਦੇ ਆ। ਜੇ ਮੈਂ ਚਲੇਗੀ ਤੇ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਤੇ ਏਦਾਂ ਘਰ ਪਰੇਸ਼ਾਨੀ ਤੇ ਛੱਡ ਕੇ ਚਲ ਗਈ। ਆਏ ਤੇ ਮੰਮੀ ਤੁਸੀਂ ਮੈਨੂੰ ਲੈਣ ਹੀ, ਪਰ ਮੇਰਾ ਜਾਣ ਦਾ ਇਰਾਦਾ ਨਹੀਂ ਬਣਦਾ ਹੁਣ।
ਗੁਰਮੀਤ ਪੁੱਤ ਠੀਕ ਵਾ, ਜਿੱਦਾਂ ਤੂੰ ਆਖੇਂਗੀ ਮੈਂ ਉਦਾਂ ਹੀ ਮੰਨੂਗੀ, ਪਰ ਜਿਹੜੇ ਰੀਤ ਰਿਵਾਜ ਬਣੇ ਪੁੱਤ ਉਹ ਤੇ ਕਰਨੇ ਹੀ ਪੈਣੇ ਆ। ਮੈਂ ਇੱਕ ਵਾਰੀ ਮੇਰੇ ਨਾਲ ਚੱਲ ਜਾ ਤੇ ਮੁੜ ਕੇ ਭਾਵੇਂ ਤੂੰ ਜਦੋਂ ਤੇਰੀ ਮਰਜ਼ੀ ਉਦੋਂ ਆ ਜਾ ਕਰੀ, ਚੱਲ ਜਾ ਕਰੀ।
ਉਹ ਤੇ ਗੱਲ ਠੀਕ ਆ ਮੰਮੀ, ਪਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਜਦੋਂ ਮੈਨੂੰ ਲੈਣ ਹੀ ਆਏ ਸੀ ਤੇ ਤੁਸੀਂ ਮੰਮੀ ਲੀੜਾ ਕੱਪੜਾ ਨਹੀਂ ਕਿਸੇ ਦਾ ਵੀ ਲਿਆਉਣਾ? ਮੇਰੀ ਸੱਸ ਦੇ ਜਠਾਣੀ ਦੇ ਕੱਪੜੇ ਤੇ ਬਣਦੇ ਹੀ ਨਾ, ਜਿਵੇਂ ਤੁਸੀਂ ਰੀਤੀ ਰਿਵਾਜ ਆਨੇ, ਇਹ ਵੀ ਕੰਮ ਰੀਤੀ ਰਿਵਾਜ 'ਚ ਹੀ ਆਉਂਦਾ ਸੀ। ਪਹਿਲੀ ਵਾਰੀ ਆਏ ਹੋ।
ਗੁਰਮੀਤ ਲੀੜਾ ਕੱਪੜਾ ਤਾਂ ਬਣਾ ਸਕਦੀ ਸੀ, ਪਤਾ ਸੀ ਮੈਨੂੰ, ਮੈਂ ਲੀੜਾ ਕੱਪੜਾ ਵੀ ਲਿਆਉਣਾ, ਭਾਜੀ ਵੀ ਲਿਆਉਣੀ ਆ, ਸਾਰਾ ਕੁਛ ਕਰਨਾ। ਪੁੱਤ ਦਾਤਰੀ ਨੂੰ ਤੇ ਇੱਕ ਬੰਨੇ ਦੰਦੇ ਹੁੰਦੇ ਆ, ਦੁਨੀਆ ਨੂੰ ਦਵੱਲੇ ਹੁੰਦੀ ਆ। ਜੇ ਮੈਂ ਗਲੀ ਦੇ ਵਿੱਚ ਪੰਡ ਬੰਨ ਕੇ ਚਾਰ ਸ਼ਰੀਕ ਇਕੱਠੇ ਕਰਕੇ ਲੈ ਕੇ ਆਉਂਦੀ, ਮੈਨੂੰ ਆਖਣਾ ਘਰ ਤੇ ਉਹਨਾਂ ਦਾ ਮੁੰਡਾ ਬਿਮਾਰ ਪਿਆ ਵਾ, ਇਹਦੀ ਮਾਂ ਨੂੰ ਕਿੰਨੀ ਕੁ ਅਕਲ ਵਾ। ਉਹ ਤੇ ਕੱਲ ਨੂੰ ਤੈਨੂੰ ਕਿਸੇ ਨੇ ਗੱਲਾਂ ਕਰਨੀਆਂ ਸੀ, ਤੇ ਮੈਂ ਸਾਰਾ ਕੁਛ ਮੈਨੂੰ ਪਤਾ। ਐਡਾ ਨਾ ਤੂੰ ਮਾਂ ਆਪਣੀ ਛਦੈਣ ਸਮਝ। ਆਵੇ ਪੁੱਤ ਮੈਂ 10,000 ਰੁਪਇਆ ਲਿਆਈ ਆ, ਆਪਣੀ ਪਸੰਦ ਦੇ ਤੂੰ ਲੀੜੇ ਬਣਾ ਲਈ, ਨਾਲ ਉਹਨਾਂ ਨੂੰ ਵੀ ਬਣਾ ਕੇ ਦੇਵੀਂ। ਲੈ ਫੜ ਪੈਸੇ।
ਅੱਛਾ ਮੰਮੀ, ਤੁਸੀਂ ਪੈਸੇ ਲੈ ਕੇ ਆਏ ਹੋ? ਮੈਂ ਤੇ ਆਖਾਂ ਵੀ ਖਰੇ ਭਾਬੀ ਨੇ ਕੋਈ ਲੜਾਈ ਕਲੇਸ਼ ਪਾਇਆ ਵਾ ਤੇ ਤਾਂ ਹੀ ਕਰਕੇ ਤੁਸੀਂ ਲੀੜਾ ਕੱਪੜਾ ਨਹੀਂ ਲਿਆਏ।
ਉਹ ਤਾਂ ਭਾਬੀ ਨੇ ਤੇ ਬਥੇਰਾ ਕਲੇਸ਼ ਪਾਇਆ, ਨੌ ਗਿਆ ਤੋਂ ਬਥੇਰੀ ਲੜਾਈ ਪਾ ਕੇ ਬੈਠੀ। ਮੈਂ ਨੀ ਉਹਨੂੰ ਪੁੱਛਿਆ ਗਿੱਛਿਆ ਤੇ ਨਾ ਮੇਰੇ ਨਾਲ ਉਹ ਪਤਾ ਹੀ ਲੈਣ ਆਈ ਆ, ਕਹਿੰਦੀ ਮੈਂ ਨਹੀਂ ਜਾਣਾ। ਤੇ ਦੂਜੀ ਗੱਲ ਇਹ ਕਿ ਜਿਹੜੇ ਆ ਪੈਸੇ ਆ ਨਾ, ਮੈਂ ਪੈਨਸ਼ਨ 2-3 ਮਹੀਨਿਆਂ ਦੀ ਜਮ੍ਹਾਂ ਕੀਤੀ ਸੀ ਪੁੱਤ, ਮੈਂ ਉਹ ਲੈ ਕੇ ਆਈ ਆ, ਉਹਨਾਂ ਕੋਲ ਮੈਂ 1 ਰੁਪਈਆ ਨਹੀਂ ਮੰਗਿਆ। ਪੁੱਤ ਮੈਨੂੰ ਸਾਰਾ ਪਤਾ ਵਾ, ਮੈਂ ਧੀ ਵਿਆਹੀ ਆ, ਤੇ ਨਾਲੇ ਪੁੱਤ ਮੈਂ ਏਦਾਂ ਏਡੀ ਥੋੜੀ ਹੈਗੀ, ਪੱਲਾ ਮੈਂ ਆਪਣੇ ਕੋਲ ਹੀ ਰੱਖਦੀ ਆ। ਨਾਲੇ ਉਹਨਾਂ ਕੋਲ ਥਾਈਂ ਥਾਈਂ ਮੈਂ ਪੈਸੇ ਥੋੜੇ ਮੰਗਣੇ, ਮੈਨੂੰ ਰੁਪਈਆ ਦੋ, 2 ਰੁਪਈਏ ਦੋ। ਨਾਲੇ ਭਰਜਾਈ ਤੇਰੀ ਦੇ ਏਡੀ ਤਗੜੀ ਜ਼ੁਬਾਨ ਵਾ, ਉਹਨੇ ਤੇ ਮੇਰੀ ਥਾਂ ਥਾਂ ਤੇ ਜਾ ਕੇ ਬੇਇੱਜ਼ਤੀ ਕਰਨੀ ਆ।
ਚੱਲ ਕੋਈ ਨਹੀਂ ਮੰਮੀ, ਪਰ ਇੱਕੇ ਗੱਲ ਦਾ ਮੈਨੂੰ ਦੁੱਖ ਆਉਂਦਾ ਵਾ ਕਿ ਸੁੱਖ ਤੇਰੀ ਕਿਸਮਤ 'ਚ ਵੀ ਸਾਰੀ ਉਮਰ ਨਹੀਂ ਲਿਖਿਆ ਤੇ ਮੰਮੀ ਨਾ ਮੇਰੇ ਹੀ ਕਰਮਾਂ 'ਚ ਸੁੱਖ ਲਿਖਿਆ ਵਾ। ਤੇ
ਪੁੱਤ, ਤੇਰੇ ਕਰਮਾਂ 'ਚ ਕਿਉਂ ਨਹੀਂ ਸੁੱਖ ਲਿਖਿਆ? ਕਿੱਡਾ ਸੋਹਣਾ ਘਰ ਬਾਹਰ ਵਾ ਤੇਰਾ, ਨਾਲੇ ਮਣੀ ਕਿੰਨਾ ਚੰਗਾ ਵਾ। ਏਦਾਂ ਨਾ ਕਹਿ, ਸੁੱਖ ਮਹਾਰਾਜ ਨੇ ਤੇਰੇ ਕਰਮਾਂ 'ਚ ਬਹੁਤ ਲਿਖਿਆ ਵਾ।
ਆਹੋ ਮੰਮੀ, ਇਹ ਤੇ ਮੈਂ ਜਾਣਦੀ ਆ ਨਾ ਚੰਗਾ ਵਾ ਜਾਂ ਮਾੜਾ ਵਾ।
ਗੁਰਮੀਤ, ਦੱਸ ਤੇ ਸਹੀ ਮੈਨੂੰ, ਕਿਉਂ ਨਹੀਂ ਤੇਰੇ ਕਰਮਾਂ 'ਚ ਸੁੱਖ ਹੈਗਾ? ਮਹਾਰਾਜ ਤੇਰੇ ਕਰਮਾਂ 'ਚ ਬਹੁਤ ਸੁੱਖ ਕਰੂਗਾ।
ਨਹੀਂ ਨਹੀਂ ਮੰਮੀ, ਉਹ ਗੱਲ ਕੋਈ ਨਹੀਂ, ਮੈਂ ਤੇ ਇਸ ਗੱਲੋਂ ਗੱਲ ਕਰਨ ਡਈ ਆ ਵੀ ਵੇਖੋ ਹਾਂ, ਹੁਣ ਜੇ ਮੇਰੇ ਪਿਓ ਨਹੀਂ ਸਿਰ ਤੇ, ਤੇ ਭਰਾ ਭਰਜਾਈ ਚੰਗੇ ਹੁੰਦੇ, ਮੈਂ ਪੇਕਿਆਂ ਵੱਲੋਂ ਸੁੱਖ ਦੀ ਗੱਲ ਕਰਨ ਡਈ ਆ। ਇਹ ਤੇ ਮੰਮੀ ਸਾਰੇ ਜਣੇ ਬੜੇ ਚੰਗੇ ਆ, ਬਹੁਤ ਵਧੀਆ, ਕੋਈ ਗੱਲ ਨਹੀਂ ਏਦਾਂ ਦੀ ਹੈਗੀ।
ਗੁਰਮੀਤ, ਮਣੀ ਕਿੱਥੇ ਆ? ਮੈਨੂੰ ਬੱਸੇ ਚੜਾਏ ਪੁੱਤ, ਫਿਰ ਮੈਨੂੰ ਕਵੇਲਾ ਹੋਣ ਡਿਆ ਵਾ।
ਮੰਮੀ, ਉਹ ਤੇ ਲਾਉਣ ਡਏ ਸੀ ਡਾਕਟਰ ਨੂੰ ਫੋਨ ਤੇ ਲੱਗਾ ਨਹੀਂ, ਤੇ ਮੈਨੂੰ ਲੱਗਦਾ ਡਾਕਟਰ ਨੂੰ ਲੈਣ ਹੀ ਚਲੇ ਗਏ ਆ, ਭਾਜੀ ਨੂੰ ਡਰਿੱਪਾਂ ਲਵਾਉਣੀਆਂ ਸੀ ਨਾ।
ਲਿਆ ਪੈਸੇ ਫੜਾ ਉਰੇ, ਮੈਂ ਤੇਰੀ ਸੱਸ ਨੂੰ ਦੇ ਦਾਂ ਤੇ ਉਹ ਆਪੇ ਵਰਤ ਵੁਰਤ ਲਊਗੀ।
ਨਹੀਂ ਮੰਮੀ, ਇਹ ਪੈਸੇ ਤੁਸੀਂ ਮੇਰੀ ਮੰਮੀ ਨੂੰ ਨਹੀਂ ਦੇਣੇ, ਪੈਸੇ ਤੁਸੀਂ ਕੋਲ ਰੱਖ ਲਓ। ਤੁਹਾਨੂੰ ਮੰਮੀ 100 ਥਾਂ ਤੇ ਲੋੜ ਪੈਂਦੀ ਆ, ਜੇ ਤੁਸੀਂ ਆ ਗਏ ਆ ਨਾ ਤੇ ਕੋਈ ਗੱਲ ਨੀ ਗੀ। ਹੁਣ ਭਾਜੀ ਠੀਕ ਹੋ ਜਾਣ, ਮਹਾਰਾਜ ਕਰੇ ਸੱਚੇ ਪਾਤਸ਼ਾਹ ਨਾ ਠੀਕ ਹੋ ਹੀ ਜਾਣਾ ਵਾ, ਤੇ ਤੁਹਾਨੂੰ ਕਿਤੇ ਫੇਰ ਨਵੇਂ ਨਾਵੇ ਬਣਾਉਣ ਦੀ ਲੋੜ ਪੈ ਗਈ ਤੇ ਫੇਰ ਤੁਸੀਂ ਕੀ ਕਰੋਗੇ? ਤੁਹਾਨੂੰ ਤੇ ਅੱਗੇ ਹੀ ਉਹ ਗੱਲ ਨਾ ਭਾਬੀ ਨੇ ਨਾ ਵੀਰ ਨੇ ਪੱਲਾ ਫੜਾਉਣਾ ਵਾ, ਤੇ ਇਹ ਤੁਸੀਂ ਆਪਣੇ ਕੋਲ ਹੀ ਰੱਖੋ। ਪਰ ਇੱਕ ਗੱਲ ਜੇ, ਦੀਦੀ ਨੂੰ ਦੇ ਜਿਓ ਜੇ ਤੁਸੀਂ 1500, ਭਾਜੀ ਵਾਸਤੇ ਆਖਿਓ ਫਲ ਫਰੂਟ ਮੰਗਾ ਲੈਣ, ਚੰਗਾ ਉਹਨਾਂ ਮਨ ਚ ਕੁਛ ਕਰਨ ਵੀ ਖਾਲੀ ਹੱਥੀਂ ਆਇਆ ਹਨਾ।
ਮੈਂ ਤਾਂ ਪੁੱਤ ਕੁਛ ਲੈ ਕੇ ਵੀ ਨਹੀਂ ਆਈ, ਤੇ ਮੈਂ ਕਿਹਾ ਚੱਲ ਹੁਣ ਏਦਾਂ ਦੇ ਜੰਨੀ ਫਿਰ ਪੈਸੇ ਥੋੜੇ ਬਹੁਤੇ ਤੁਹਾਨੂੰ।
ਨਹੀਂ ਨਹੀਂ, ਤੁਸੀਂ ਦੀਦੀ ਨੂੰ ਦੇ ਦਿਓ ਤੇ ਤੁਸੀਂ ਕੋਲ ਰੱਖੋ, ਚੰਗਾ।
ਚੱਲ ਫਿਰ ਮੈਂ ਤੁਰ ਕੇ ਹੀ ਚੱਲ ਜਾਂਦੀ ਫਿਰ ਹਨਾ, ਬੱਸੇ ਬਹਿ ਜੰਨੀ ਉੱਥੋਂ, ਤਾਂ 2000 ਰੁਪਈਆ ਮੈਂ ਦੇ ਦਿੰਨੀ ਹਨਾ।
ਨਹੀਂ ਨਹੀਂ, ਤੁਸੀਂ 1000 ਦੇ ਦਿਓ ਜਾਂ 500 ਦੇ ਦਿਓ, ਇੰਨੇ ਬਥੇਰਾ।
ਮਾਫ਼ ਕਰੀਂ ਮਾਂ ਮੇਰੀਏ, ਮੈਨੂੰ ਤੇਰੇ ਕੋਲ ਝੂਠ ਬੋਲਣਾ ਪਿਆ। ਜਵਾਈ ਤੇਰਾ ਤੇ ਜਾਨਵਰਾਂ ਨਾਲੋਂ ਵੀ ਭੈੜਾ ਵਾ।
ਚੱਲ ਗੁਰਮੀਤ, ਉੱਠ ਚੱਲੀਏ।
ਚਲੋ।
ਚਲੋ ਭੈਣ ਜੀ, ਮੈਂ ਜਾਂਦੀ ਹਾਂ। ਵਧੀਆ ਚੰਗਾ ਫਿਰ ਪੁੱਤ।
ਤੇ ਗੁਰਮੀਤ, ਤੂੰ ਤਿਆਰ ਕਿਉਂ ਨਹੀਂ ਹੋਈ? ਜਾਣਾ ਨਹੀਂ ਉਹ ਨਾਲ?
ਦੀਦੀ, ਮਨੀ ਆਂਦੇ ਸੀ ਕੋਈ ਨੀ ਤੂੰ 4 ਕੁ ਦਿਨ ਰੁਕ ਜਾ, ਰਹਿਣ ਦੇ ਜਾਣ ਨੂੰ, ਤੇ ਕੋਈ ਨੀ ਸਾਰੀ ਉਮਰ ਪਈ ਆ, ਜਾਣਾ ਆਉਣਾ ਹੀ ਆ, ਚੱਲ ਜਾਂਗੇ, ਕੋਈ ਗੱਲ ਨੀ।
ਹਾਂ ਹਾਏ, ਇਹ ਕਿਹੜੀ ਗੱਲ ਹੋਈ? ਦੱਸ, ਤੇਰਾ ਸ਼ਗਨ ਵਿਹਾਰ ਆ, ਨਾਲੇ ਪਹਿਲੀ ਵਾਰ ਤੂੰ ਜਾਣਾ ਸੀ ਤੇ ਚੱਲ ਜਾਂਦੀ, 2 ਦਿਨ ਰਹਿ ਕੇ ਆ ਜਾਂਦੀ, ਬਹੁਤੇ ਦਿਨ ਨਾ ਰਹਿੰਦੀ ਉਹ।
ਚੱਲ ਮੈਂ ਕਿਹਾ ਉਹਨਾਂ ਨੂੰ ਕੀ ਜਵਾਬ ਦੇਣਾ ਵਾ, ਕੋਈ ਗੱਲ ਨੀ।
ਮੈਂ ਬਲਜੀਤ ਪਿਆਰ ਲੱਲਾ ਤੇ ਪੁੱਤ।
ਨਹੀਂ ਨਹੀਂ ਮਾਸੀ ਜੀ, ਇਹ
ਮੇਰੀ ਗੱਲ ਸੁਣ, ਮੈਂ ਨਾ ਕੁਛ ਲਿਆਈ ਨਹੀਂ ਖਾਣ ਪੀਣ ਨੂੰ, ਤੇ ਨਾਲੇ ਰਘਬੀਰ ਦੇ ਦਵਾਈਆਂ ਦੁਈਆਂ ਤੇ ਪੁੱਤ ਬੜੇ ਪੈਸੇ ਲੱਗੇ ਆ, ਤੇ ਨਾਲੇ ਜੂਸ ਲਿਆ ਕੇ ਪਿਆਲ ਦਿਓ, ਨਾਲੇ ਫਲ ਫੁੱਲ ਲਿਆ ਕੇ ਪੁੱਤ ਖਵਾਲ ਦਿਓ।
ਕੋਈ ਨਹੀਂ ਮਾਸੀ ਜੀ, ਫਲ ਤੇ ਜੂਸ ਲਿਆਂਦਾ ਹੀ ਹੈ ਵਾਧੂ, ਕੋਈ ਗੱਲ ਨਹੀਂ, ਆਹ ਕੰਮ ਨਹੀਂ ਕਰਨਾ।
ਨਹੀਂ, ਪਤਾ ਕੀ, ਬੱਸ ਲੰਘ ਜਾਣੀ ਸੀ ਮੇਰੀ, ਮੈਂ ਤਾਂ ਭੱਜੋ ਨੱਠੀ ਦੇ ਵਿੱਚ ਆਈ, ਨਾ ਮੈਂ ਕੁਛ ਖਾਲੀ ਹੱਥੀਂ ਓਦਾਂ ਹੀ ਆ ਗਈ, ਨਾ ਕੁਛ ਲੈ ਕੇ ਆਈ ਆ। ਚੱਲ ਕੋਈ ਨਹੀਂ ਮੇਰੀ ਧੀ।
ਵੇਖਾਂ ਕਿੱਡੇ ਫਫੜੇ ਕੁੱਟਦੀ ਆ। ਸੁਣ ਲਈ ਹੋਣੀ ਹੁਣ ਇਹਨੇ ਮੇਰੀ ਗੱਲ ਤੇ ਹੁਣ ਉਦਾਂ ਹੀ ਚੱਲ ਚੱਲੀ ਆ। ਹੁਣ ਆਂਦੀ ਹੋਣੀ ਵੀ ਮੈਂ ਕੀ ਨਾਲ ਲੈ ਕੇ ਜਾਵਾਂ, ਇਹਨੇ ਪੜ੍ਹਾਤੀਆਂ ਹੋਣੀਆਂ ਉਹਨੂੰ ਪੱਟੀਆਂ, ਤਾਂ ਹੀ ਤੁਰ ਚੱਲੀ ਹੁਣ।
ਕਿੱਡੀ ਇਹ ਚਲਾਕ ਬਣਦੀ ਆ, ਸਾਡੇ ਮੁੰਡੇ ਕੋਲ ਸੂਤ ਆਈ ਆ, ਇੱਦਾਂ ਹੀ ਇਹਨੇ ਸੂਤ ਆਉਣਾ ਸੀ। 500 ਰੁਪਈਆ ਦੇ ਕੇ ਤੇ ਕਿੱਡਾ ਸਾਡਾ ਮੱਥਾ ਡੰਮਦੀ ਫਿਰਦੀ ਆ। ਦੱਸ, ਅਸੀਂ 500 ਤੋਂ ਭੁੱਖੇ ਸੀ? ਅਸੀਂ ਕਦੇ 500 ਨਹੀਂ ਵੇਖਿਆ। ਹੱਥ ਲਮਕਾਉਂਦੀ ਪਹਿਲਾਂ ਆ ਗਈ ਤੇ ਹੁਣ 500 ਦਿੰਦੀ ਫਿਰਦੀ ਆ।
ਚੰਗਾ ਭੈਣ ਜੀ, ਫਿਰ ਹੁਣ ਮੈਂ ਜਾਂਦੀ ਆ। ਚੰਗਾ ਬਲਜੀਤ।
ਚੰਗਾ ਮਾਸੀ ਜੀ।
ਚੱਲ ਮੇਰੇ ਪੁੱਤ, ਧਿਆਨ ਰੱਖੀ ਹੁਣ ਰਘਬੀਰ ਦਾ। ਚੰਗਾ, ਚੱਲ ਗੁਰਮੀਤ।
ਚੰਗਾ।
ਚੰਗਾ ਮੰਮੀ ਜੀ।
ਰਾਜੀ ਰਹੋ ਪੁੱਤ ਆਪਣੇ ਘਰ, ਚੰਗਾ।
ਵੇਖਿਆ ਮੰਮੀ, ਮੈਂ ਤੁਹਾਨੂੰ ਕਿੰਨਾ ਮਨਾ ਕੀਤਾ ਸੀ ਵੀ ਮੰਮੀ ਗੱਲਾਂ ਨਾ ਕਰੋ, ਸਾਰੀਆਂ ਗੱਲਾਂ ਗੁਰਮੀਤ ਨੇ ਸੁਣ ਲਈਆਂ, ਇਸੇ ਕਰਕੇ ਗਈ ਨਹੀਂ ਆਪਣੀ ਮੰਮੀ ਦੇ ਨਾਲ।
ਨਹੀਂ, ਉਹਨੇ ਬੇਇੱਜ਼ਤੀ ਮਹਿਸੂਸ ਕੀਤੀ ਹੋਣੀ ਆ ਵੀ ਮੈਂ ਕੁਛ ਲੈ ਕੇ ਨਹੀਂ, ਲੈਣ ਨਹੀਂ, ਦੇਣ ਨਹੀਂ, ਹੱਥ ਲਮਕਾਉਂਦੀ ਆ ਗਈ ਆ, ਤਾਂ ਚੰਨੀ ਗਈ ਹੋਣੀ ਹੈ ਤੇ ਤਾਂ ਨਹੀਂ ਉਹ ਲੈ ਕੇ ਗਈ ਹੋਣੀ। ਤੂੰ ਐਵੇਂ ਨਾ ਉਹਦੀ ਸਮਝ ਉਹਨਾਂ ਨੂੰ, ਬੜੀਆਂ ਚਲਾਕ ਵਾ ਉਹ।
ਚਲੋ ਮੰਮੀ, ਉਹਦਾ ਤੇ ਵਿਹਾਰ ਬਣਦਾ ਸੀ ਨਾ ਜਾਣ ਦਾ, ਹੁਣ ਵਿੱਚ ਆਹ ਕੰਮ ਪੈ ਗਿਆ, ਉਹਨਾਂ ਨੂੰ ਥੋੜੀ ਪਤਾ ਸੀ। ਜੇ ਉਹ ਸਾਰਾ ਕੁਝ ਲੈ ਵੀ ਆਉਂਦੇ ਫੇਰ ਵੀ ਤੁਸੀਂ ਆਖਣਾ ਸੀ ਵੀ ਮੇਰਾ ਪੁੱਤ ਬਿਮਾਰ ਪਿਆ, ਕਿੰਨਾ ਕੁ ਲੈ ਕੇ ਆਈ ਆ। ਉਹ ਤੇ ਕੀ ਪਤਾ ਉਹਨੇ ਸਿਆਣਪ ਹੀ ਨਹੀਂ ਵਰਤੀ, ਆਪੇ ਬਾਅਦ ਚ ਦੇ ਦੂਗੀ ਜੋ ਵੀ ਦੇਣਾ ਹੋਊਗਾ।
ਨਹੀਂ, ਸਵਾਹ ਸਿਆਣਪ ਵਰਤੀ ਆ। ਜਦੋਂ ਵਿਆਹ ਸੀ ਉਦੋਂ ਕੀ ਸੀ, ਉਦੋਂ ਕੀ ਦਿੱਤਾ ਸੀ? ਐਵੇਂ ਤੂੰ ਉਹਨਾਂ ਦੇ ਪੋਚਲੇ ਪਾਉਂਦੀ ਰਹਿੰਦੀ ਬਲਜੀਤ, ਫੇਰ ਤੂੰ ਆਖਣਾ ਮੰਮੀ ਮੈਨੂੰ ਵੀ ਬੋਲਦੀ ਆ। ਹੈਂ, ਹੱਥੋਂ ਪੈਸਾ ਛੱਡਣ ਨੂੰ ਉਹਨਾਂ ਦਾ ਜੀ ਨਹੀਂ ਕਰਦਾ।
ਚਲੋ
ਤੂੰ ਐਵੇਂ ਨਾ ਸਮਝ ਉਹਨਾਂ ਨੂੰ।
ਚਲੋ ਠੀਕ ਆ, ਨਾ ਗਰਮ ਹੋਵੋ ਹੁਣ।
ਕਿਉਂ ਨਾ ਗਰਮ ਹੋਵਾਂ? ਤੂੰ ਗਰਮ ਹੋਣ ਵਾਲੀਆਂ ਤਾਂ ਗੱਲਾਂ ਆਪ ਕਰਦੀ ਆਂ।
ਚੰਗਾ ਧੀਏ, ਫਿਰ ਮੈਂ ਚੱਲਦੀ ਆ। ਚੰਗਾ।
ਠੀਕ ਹੈ ਮੰਮੀ।
ਕੀ ਕਰਾਂ ਮਾਂ ਮੇਰੀਏ, ਜੀਅ ਤੇ ਮੇਰਾ ਕਰਦਾ ਤੇਰੇ ਨਾਲੋਂ ਪਹਿਲਾਂ ਜਾ ਕੇ ਉੱਡ ਕੇ ਤੇਰੇ ਵਿਹੜੇ 'ਚ ਬਹਿ ਜਾਂ। ਆਪਣੀ ਸੱਸ ਤੇ ਘਰ ਵਾਲੇ ਦੇ ਹੱਥੋਂ ਮੈਂ ਬਹੁਤ ਦੁਖੀ ਹਾਂ। ਮਾਂ ਮੇਰੀਏ, ਇੱਕ ਘਰ ਤਾਂ ਮੈਂ ਛੱਡ ਆਈ ਤੇ ਦੂਜਾ ਕਿੱਦਾਂ ਛੱਡਾਂ, ਮੈਨੂੰ ਤੇਰੀ ਵੀ ਫਿਕਰ ਮਾਰਦੀ ਆ। ਜੇ ਕੋਈ ਮੇਰੇ ਤੋਂ ਸੱਚ ਪੁੱਛੇ ਨਾ, ਆਪਣੀ ਤੇ ਮੈਨੂੰ ਭੋਰਾ ਪਰਵਾਹ ਨਹੀਂ। ਦੁੱਖ ਸਹਿਨੀ ਆ ਨਾ ਮੈਂ ਆਪਣੇ ਤੇ, ਤੇ ਮਾਏ ਇਸੇ ਕਰਕੇ ਮੇਰੀ ਭੋਲੀ ਭਾਲੀ ਮਾਂ ਨੂੰ ਕੋਈ ਮਿਹਣੇ ਨਾ ਦਵੇ। ਕੀ ਕਰਾਂ ਮਾਂ?
ਮਣੀ, ਤੂੰ ਕੱਲਾ ਤੁਰਿਆ ਆਉਣ ਡਿਆ?
ਹਾਂਜੀ ਭਾਬੀ।
ਮੈਂ ਤੈਨੂੰ ਕਿਹਾ ਸੀ ਡਾਕਟਰ ਨੂੰ ਨਾਲ ਲੈ ਕੇ ਆਈ ਆ, ਤੇਰੇ ਵੀਰ ਨੂੰ ਡ੍ਰਿਪਾਂ ਡਰੁਪਾਂ ਲਵਾਉਂਦੇ।
ਭਾਬੀ, ਡਾਕਟਰ ਕੋਲ ਨਾ ਪੇਸ਼ੈਂਟ ਬੜੇ ਸੀ ਬਹੁਤ ਜ਼ਿਆਦਾ, ਤੇ ਡਾਕਟਰ ਕਹਿੰਦਾ ਸੀ ਮੈਨੂੰ ਇਹਨਾਂ ਨੂੰ ਦਵਾਈ ਦੇ ਲੈਣ ਦੇ ਜਿਹੜੇ ਦੁਕਾਨ ਤੇ ਹੈਗੇ ਆ, ਫੇਰ ਮੈਂ ਕੋਈ ਗੱਲ ਨਹੀਂ ਤੇਰੇ ਨਾਲ ਚੱਲੂੰਗਾ, ਥੋੜਾ ਟਾਈਮ ਲੱਗਣਾ। ਤੇ ਮੈਂ ਕਿਹਾ ਫਿਰ ਮੈਂ ਉੱਥੇ ਖਲੋ ਕੇ ਕਰਨਾ ਕੀ ਆ, ਚੱਲ ਮੈਂ ਘੰਟੇ ਕੁ ਜਾ ਕੇ ਫੇਰ ਲਿਆਉਂਗਾ ਬਾਅਦ ਚ।
ਮਣੀ, ਏਦਾਂ ਤੇ ਨਹੀਂ ਨਾ ਹੋਣਾ ਚਾਹੀਦਾ, ਜਿੰਨੇ ਮਰਜ਼ੀ ਪੇਸ਼ੈਂਟ ਆ ਉਹਨੂੰ ਕਹਿਣਾ ਸੀ ਡ੍ਰਿਪ ਇੱਕ ਵਾਰੀ ਆਣ ਕੇ ਲਾ ਜਾਓ। ਸਵੇਰ ਦਾ ਤੇਰੇ ਵੀਰ ਨੇ ਕੁਛ ਨਹੀਂ ਖਾਧਾ, ਨਾ ਕੋ ਮੂੰਹ 'ਚ ਹੀ ਪਾਉਂਦੇ ਆ। ਮੈਂ ਡ੍ਰਿਪ ਦੇ ਨਾਲ ਮਾੜਾ ਮੋਟਾ ਆਸਰਾ ਹੋ ਜਾਊਗਾ। ਏਦਾਂ ਜੇ ਤੇਰੇ ਵੀਰ ਨੂੰ ਕੁਛ ਹੋ ਗਿਆ ਤੇ ਦੱਸ ਮੈਂ ਕੀ ਕਰੂੰਗੀ?
ਕੋਈ ਗੱਲ ਨਹੀਂ ਭਾਬੀ, ਮੈਂ ਕਹੀ ਨਾ ਡਾਕਟਰ ਨੂੰ ਫੇਰ ਚੱਲ ਜਾਣਾ ਘੰਟੇ ਕੁ ਤੱਕ ਜਾ ਕੇ ਮੈਂ।
ਹਾਂ, ਜਾ ਕਹਿ ਜਾ ਕੇ ਮੇਰਾ ਵੀਰ।
ਲੈ ਹੁੰਦਾ ਤੇ ਕੁਝ ਹੋ ਜੇ, ਫੇਰ ਹੀ ਤਾਂ ਮੇਰੇ ਸਿਰ ਤੋਂ ਬਲਾ ਲੱਥੂਗੀ। ਨਹੀਂ ਤਾਂ ਨਿੱਤ ਦਿਹਾੜੀ ਵੀਰ ਨੂੰ ਸਾਂਭਣਾ ਕਿਹੜਾ ਸੌਖਾ ਵਾ। ਕਦੀ ਡਾਕਟਰ ਲੈ ਆਓ ਤੇ ਕਦੀ ਛੱਡ ਆਓ, ਇੱਕ ਹੋਰ ਖਰਚਾ ਵੱਧ ਗਿਆ ਵਾ।
ਨਹੀਂ, ਉਹ ਫੋਨ ਵੱਜਣ ਡਿਆ ਵਾ, ਵੇਖ ਤੂੰ ਕਿੱਦੀ ਕੰਨਾਂ ਕੇਸਲੀ ਮਾਰਨ ਡਈ ਆ ਵੀ ਜਾ ਕੇ ਫੋਨ ਵੇਖ। ਕੁੜੀ ਦਾ ਦੋ ਤਿੰਨ ਵਾਰੀ ਫੋਨ ਵੱਜ ਗਿਆ, ਉਹ ਬਾਹਰ ਕੰਮ ਕੁਮ ਕਰਦੀ ਹੋਊ ਕੋਈ। ਐਉਂ ਆ ਜਿੱਦਾਂ ਕੁਛ ਜਾਣਦੀ ਨੀ ਗੀ, ਐ ਕੰਨਾਂ ਕੇਸਲੀ ਕੰਮ ਦੀ ਕੰਮ ਚੋਰ ਹੈਗੀ ਆ, ਕੰਮ ਤੋਂ ਬਚਦੀ ਰਹਿੰਦੀ ਵੀ ਚੱਲ ਮੈਂ ਸੁਣਿਆ ਹੀ ਨਹੀਂ ਕੁਛ ਵੀ।
ਹੈਲੋ, ਹਾਂਜੀ ਕੌਣ? ਸਤਿ ਸ਼੍ਰੀ ਅਕਾਲ ਭਾਜੀ।